ਬਹੁਤ ਮਿਹਰਬਾਨੀ, ਬਹੁਤ ਬਹੁਤ ਤਹਿ ਦਿਲ ਤੋਂ ਸ਼ੁਕਰੀਆ ਕਾਦੀਆਂ ਵਾਲਿਆਂ ਦਾ। ਵੀਰੋ, ਕੋਈ ਨਿੰਦਿਆ ਚੁਗਲੀ ਨਹੀਂ ਕਰਨ ਆਇਆ ਮੈਂ ਇੱਥੇ ਕਿਸੇ ਦੀ। ਮੈਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਕਿ ਆਪਾਂ ਇਹ ਤੋਂ ਪਹਿਲਾਂ ਕਾਫੀ ਵਾਰ ਉਮੀਦਾਂ ਰੱਖੀਆਂ, ਪਰ ਸਾਡੀਆਂ ਉਮੀਦਾਂ ਪੂਰੀਆਂ ਨਹੀਂ ਹੋਈਆਂ। ਤੁਸੀਂ ਦੇਖ ਲਓ, ਜਦੋਂ ਪੋਸਟਰ ਛਾਪਿਆ ਜਾਂਦਾ ਹੈ ਚੋਣਾਂ ਦਾ, ਤਾਂ ਉਹਦੇ ਤੇ ਲਿਖਿਆ ਹੁੰਦਾ ਉਮੀਦਵਾਰ, ਮਤਲਬ ਜਿਹਤੋਂ ਤੁਸੀਂ ਉਮੀਦ ਰੱਖਣੀ ਹੈ ਕਿ ਸਾਡੀ ਇਹ ਉਮੀਦ ਪੂਰੀ ਕਰੂਗਾ। ਤੋ ਜਿੰਨੇ ਵੀ ਉਮੀਦਵਾਰ ਆਏ, ਉਹਨਾਂ ਨੇ ਤੁਹਾਡੀਆਂ ਉਮੀਦਾਂ ਤਾਂ ਨਹੀਂ ਪੂਰੀਆਂ ਕੀਤੀਆਂ, ਆਪਣੇ ਪਰਿਵਾਰਾਂ ਦੀਆਂ ਜ਼ਰੂਰ ਕਰ ਲਈਆਂ ਜਾਂ ਆਪਣੇ ਰਿਸ਼ਤੇਦਾਰਾਂ ਦੀਆਂ ਜ਼ਰੂਰ ਕਰ ਲਈਆਂ। ਤੁਹਾਨੂੰ ਸਮਝ ਲਿਆ ਭੇਡਾਂ ਬੱਕਰੀਆਂ ਵਾਂਗੂ ਪੰਜ ਸਾਲ ਇੱਧਰ ਹੱਕ ਲਓ, ਪੰਜ ਸਾਲ ਇੱਧਰ ਹੱਕ ਲਓ। ਹੁਣ ਮੈਂ ਇੱਧਰ ਆ ਗਿਆ ਜੀ, ਹੁਣ ਮੇਰੇ ਨਾਲ ਇੱਧਰ ਆਓ। ਹੁਣ ਮੈਂ ਇੱਧਰ ਆ ਗਿਆ ਜੀ, ਹੁਣ ਮੇਰੇ ਨਾਲ ਇੱਧਰ ਆਓ। ਹੁਣ ਮੈਂ ਆਹ ਬਣ ਗਿਆ ਜੀ, ਮੇਰੇ ਪੋਸਟਰ ਲਾਓ। ਹੁਣ ਮੈਂ ਉਹ ਬਣ ਗਿਆ ਜੀ, ਦਸ ਬੱਸਾਂ ਭਰ ਕੇ ਲਿਆਓ। ਲੋਕਾਂ ਨੂੰ ਤਾਂ ਖਰਚੇ ਦਾ ਘਰ ਹੀ ਹੁੰਦੇ ਨੇ ਇਹ ਸਾਰੇ, ਕਿੱਥੋਂ ਭਰਨ ਬੱਸਾਂ? ਚਲੋ ਜੇ ਮਿਹਨਤੀ ਕੁਝ ਵਲੰਟੀਅਰ ਹੁੰਦੇ ਨੇ, ਉਮੀਦ ਹੁੰਦੀ ਉਹਨਾਂ ਨੂੰ ਵੀ ਕੋਈ ਗੱਲ ਨਹੀਂ, ਜਿੱਦੇ ਕਿਤੇ ਛਾਂ, ਹੁਣ ਧੁੱਪੇ ਆ, ਜਿੱਦੇ ਕਿਤੇ ਛਾਂ ਆਈ ਤਾਂ ਸਾਨੂੰ ਵੀ ਛਾਵੇਂ ਜਾਣ ਦਾ ਮੌਕਾ ਮਿਲੂ ਨਾ। ਕੰਮ ਕਰਾਉਣ ਨੂੰ, ਬੱਸਾਂ ਭਰਾਉਣ ਨੂੰ, ਨਾਅਰੇ ਲਵਾਉਣ ਨੂੰ ਵਲੰਟੀਅਰ ਤੇ ਵਰਕਰ, ਤੇ ਜਦੋਂ ਛਾਵੇਂ ਜਾਣ ਦਾ ਟਾਈਮ ਆਉਂਦਾ ਉਦੋਂ ਸਾਡੇ ਪੁੱਤ ਭਤੀਜੇ ਸਾਲੇ ਜੀਜੇ ਆਪਦੇ ਹੀ ਰਿਸ਼ਤੇਦਾਰ ਸਾਰੇ, ਬਸ ਉਦੋਂ ਨਹੀਂ ਕੋਈ। ਇਸੇ ਕਰਕੇ ਲੋਕ ਜਿਹੜੇ ਨੇ ਉਹ ਇਹਨਾਂ ਤੋਂ ਟੁੱਟੇ ਆ। ਜਦੋਂ ਡੇਢ ਡੇਢ ਕਰੋੜ ਦੀਆਂ ਗੱਡੀਆਂ ਜਾਂਦੇ ਆ ਤਾਂ ਉਮੀਦਵਾਰ ਡੇਢ ਡੇਢ ਕਰੋੜ ਦੀ ਗੱਡੀ ਜਦੋਂ ਜਾਂਦੇ ਆ ਤੁਹਾਡੇ ਐਮ ਐਲ ਏ, ਤੁਹਾਡੇ ਤੁਹਾਡੇ ਐਲ ਓ ਪੀ, ਤਾਂ ਜਿਹੜੇ ਲੋਕ ਨੇ ਵਰਕਰ ਵਲੰਟੀਅਰ ਨੇ ਉਹ ਕਹਿੰਦੇ ਯਾਰ ਸਾਡਾ ਕੀ ਕਸੂਰ ਹੈ, ਅਸੀਂ ਸਾਈਕਲ ਸਕੂਟਰ ਤੇ ਫਿਰਦੇ ਹਾਂ, ਇਹ ਸਾਡੇ ਕਰਕੇ ਆਪ ਇਹ ਡੇਢ ਡੇਢ ਕਰੋੜ ਦੀਆਂ ਗੱਡੀਆਂ ਤੇ ਫਿਰਦੇ ਨੇ। ਵੀਰੋ, ਫਿਰ ਜਦੋਂ ਹਾਰ ਜਾਂਦੇ ਨੇ ਫਿਰ ਇਹ ਦੂਜਿਆਂ 'ਚ ਨੁਕਸ ਕੱਢਦੇ ਆ ਕਿ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਤਾਂ ਮੋਬਾਈਲ ਠੀਕ ਕਰਨ ਵਾਲੇ ਦੁਕਾਨਦਾਰ ਆ ਗਏ ਇੱਥੇ ਵਿਧਾਨ ਸਭਾ 'ਚ। ਮੈਂ ਕਿਹਾ ਮੋਬਾਈਲ ਠੀਕ ਕਰਨ ਵਾਲੇ ਨਹੀਂ ਆਏ ਇਕੱਲੇ, ਦਿਮਾਗ ਠੀਕ ਕਰਨ ਵਾਲੇ ਵੀ ਆਏ ਨੇ।
ਇਹ ਭਗਵੰਤ ਮਾਨ ਤਾਂ ਚਾਰ ਪੰਜ ਸੌ ਰੁਪਏ ਲੈ ਕੇ ਦਿਹਾੜੀ ਤੇ ਕੰਮ ਕਰਦਾ ਸੀ ਕਿਸੇ ਕਲਾਕਾਰ ਨਾਲ, ਤੇ ਵੀ ਆਪਣੀ ਕਲਾ ਨਾਲ, ਆਪਣੀ ਕਿਰਤ ਨਾਲ ਕਾਮਯਾਬ ਹੋਣਾ ਕੋਈ ਮਾੜੀ ਗੱਲ ਹੈ ਜੀ? ਉੱਥੋਂ ਉੱਠ ਕੇ ਆਏ ਪਿੰਡਾਂ ਚੋਂ, ਆਪਣੀ ਕਲਾ ਨਾਲ ਰੱਬ ਨੇ ਜੋ ਦਾਤ ਬਖਸ਼ੀ ਥੋੜੀ ਬਹੁਤ, ਉਹਦੇ ਨਾਲ ਪੂਰੀ ਦੁਨੀਆ 'ਚ ਮਸ਼ਹੂਰੀ ਖੱਟੀ, ਇਹ ਮਾੜੀ ਗੱਲ ਹੈ ਜੀ ਕੋਈ? ਮੋਬਾਈਲ ਫੋਨਾਂ ਦੀ ਰਿਪੇਅਰ ਦੀ ਦੁਕਾਨ ਕਰਨੀ ਮਾੜੀ ਗੱਲ ਹੈ ਜੀ? ਇਹ ਸਾਨੂੰ ਕਹਿੰਦਾ ਬਾਜਵਾ, ਇਹ ਕਿੱਥੋਂ ਆ ਗਿਆ ਹੈ ਜਾਂ ਮਟੀਰੀਅਲ? ਤੇ ਦੂਜਾ ਸੁਖਬੀਰ ਬਾਦਲ, ਉਹ ਕਹਿੰਦਾ ਸਾਰੇ ਮਲੰਗ ਨੇ। ਅਸੀਂ ਕਿਹਾ ਕੀਤੇ ਕਿਹਨੇ ਆ ਭਾਈ? ਤੁਸੀਂ ਕੀਤਾ ਮਲੰਗ ਸਾਨੂੰ, ਆਪ ਤੁਸੀਂ ਰਜਵਾੜੇ ਹੋ ਗਏ। ਵੱਡੀਆਂ ਵੱਡੀਆਂ ਨਹਿਰਾਂ ਤੁਹਾਡੇ ਖੇਤਾਂ 'ਚ ਜਾ ਕੇ ਖਤਮ ਹੋ ਜਾਂਦੀਆਂ ਨੇ, ਫਿਰ ਸਾਨੂੰ ਤਾਂ ਪਾਣੀ ਮਿਲਦਾ ਹੀ ਨਹੀਂ। ਉਹ ਜਦੋਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਜਿਹੜੀ ਨਹਿਰ ਤੁਹਾਡੇ ਪਿੰਡ ਖੇਤ ਨੂੰ ਜਾਂਦੀ ਹੈ, ਤੇ ਅਸੀਂ ਤਾਂ ਮਲੰਗ ਹੀ ਰਹਿਣਾ ਸੀ ਫਿਰ। ਆ ਇਹਨਾਂ ਦੀ ਬੋਲੀ ਹੈ ਵੀਰੋ। ਕੋਈ ਗਰੀਬ ਜਿੱਤ ਕੇ ਆ ਗਿਆ, ਲੋਕਾਂ ਨੇ ਜਿਤਾਤਾ, ਨਾ ਜੀ ਕਹਿੰਦੇ ਐਂ ਕਿਵੇਂ ਆ ਗਿਆ, ਅਸੀਂ ਜਿੱਤਦੇ ਹੁੰਨੇ ਆ। ਫਿਰ ਮੈਂ ਕਹਿਤਾ ਸੀ, ਮੈਂ ਕਿਹਾ ਮਿਸਟਰ ਬਾਜਵਾ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ। ਹੁਣ ਮੈਂ ਕੀ ਕਰਾਂ ਬਈ, ਮੈਂ ਕੀ ਕਰਾਂ ਜੇ ਉਹਦੀ ਪਾਰਟੀ ਨੇ ਉਹਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਭਰੂਣ ਹੱਤਿਆ ਕਰਤੀ, ਮੇਰਾ ਕੀ ਕਸੂਰ ਹੈ ਚ ਬਈ? ਤੇ ਤੁਸੀਂ ਬਣ ਗਏ ਵੱਡੇ ਰਜਵਾੜੇ। ਪਰ ਸਾਨੂੰ ਇਸ ਗੱਲ ਤੇ ਮਾਣ ਹੈ, ਅਸੀਂ ਦੇਸ਼ ਨਹੀਂ ਲੁੱਟਿਆ ਹੋਇਆ, ਅਸੀਂ ਕਿਸੇ ਦੇ ਹੱਕ ਨਹੀਂ ਮਾਰੇ ਹੋਏ। ਅਸੀਂ ਦੀਵਾਲੀ ਤੋਂ ਇੱਕ ਮਹੀਨਾ ਪਹਿਲਾਂ ਆਪਣੀ ਮਾਂ ਦੁਆਰਾ ਕਢਾਏ ਹੋਏ ਆਟੇ ਦੇ ਬਿਸਕੁਟ ਖਾਂਦੇ ਸੀ, ਸੋਨੇ ਦੇ ਬਿਸਕੁਟਾਂ ਦਾ ਕੰਮ ਨਹੀਂ ਕਰਦੇ ਸੀ ਸਾਡੇ ਬਾਪੂ। ਇਹ ਗੱਲ ਯਾਦ ਰੱਖ ਲਿਓ ਕਿ ਸੋਨੇ ਦੇ ਬਿਸਕੁਟਾਂ ਦਾ ਕੰਮ ਕੌਣ ਕਰਦੇ ਸੀ। ਹੱਦ ਹੈ, ਕਿਸੇ ਨੂੰ ਬੰਦਾ ਹੀ ਨਹੀਂ ਸਮਝਦੇ ਯਾਰ। ਫਲਾਨਾ ਖੱਚਰ ਹੈ, ਫਲਾਨਾ ਅਰਬੀ ਘੋੜਾ ਹੈ, ਫਲਾਨਾ ਆ ਹੈ। ਇਹਨਾਂ ਕੋਲ ਇਹ ਤੋਂ ਬਿਨਾਂ ਕੰਮ ਗੱਲ ਹੀ ਕੋਈ ਨਹੀਂ। ਅਸਲ 'ਚ ਪਰਮਾਤਮਾ ਵੀ ਦੇਖਦਾ, ਰੱਬ ਦੇਖਦਾ ਵੀ ਭਾਈ ਧੱਕਾ ਕਿੱਥੇ ਹੋਈ ਜਾਂਦਾ। ਉਹ ਬਹੁਤ ਬਲਵਾਨ ਹੈ, ਸਭ ਨਿਗਾਹ ਉਹਦੀ। ਸਾਡੇ ਕਹਿੰਦਾ ਇੰਨੇ ਬੱਤੀ ਤੇਤੀ M L A Aam Aadmi Party ਦੇ ਸਾਡੇ ਸੰਪਰਕ 'ਚ ਨੇ। ਮੈਂ ਕਿਹਾ ਆਪਦਾ ਭਾਈ ਤਾਂ ਸੰਪਰਕ 'ਚ ਹੈ ਹੀ ਨਹੀਂ।
ਇੱਕੋ ਹੀ ਘਰ ਹੈ ਪੰਜਾਬ 'ਚ ਜਿਹਦੇ ਤਾਹਾਂ ਵਾਲੀ ਮੰਜ਼ਿਲ ਤੇ ਭਾਜਪਾ ਦਾ ਝੰਡਾ, ਥੱਲੇ ਵਾਲੀ ਤੇ ਕਾਂਗਰਸ ਦਾ। ਗਲਤੀ ਨਾਲ ਕੋਈ ਵੀ ਪੌੜੀ ਤਾਹਾਂ ਥੱਲੇ ਹੋ ਗਿਆ, ਪਾਰਟੀ ਬਦਲ ਜੂ। ਸਾਨੂੰ ਸਿਖਾਉਂਦੇ ਹੋ, ਸਾਨੂੰ ਵਫਾਦਾਰੀਆਂ ਸਿਖਾਉਂਦੇ ਹੋ, ਸਾਨੂੰ ਦੇਸ਼ ਭਗਤੀਆਂ ਸਿਖਾਉਂਦੇ ਹੋ। ਅਸੀਂ ਆਪਦੀ ਮਿਹਨਤ ਨਾਲ ਆਏ ਹੋਏ ਹਾਂ ਇੱਥੇ, ਅਸੀਂ ਲੋਕਾਂ 'ਚ ਗਏ ਹੋਏ ਹਾਂ, ਅਸੀਂ ਲੋਕਾਂ 'ਚੋਂ ਆਏ ਹੋਏ ਹਾਂ, ਅਸੀਂ ਬੋਰ ਵਾਲੇ ਟੋਇਆਂ 'ਚੋਂ ਨਿਕਲੇ ਹੋਏ ਹਾਂ। ਸਾਨੂੰ ਨਾ ਸਿਖਾਓ। ਇਹ ਤੁਹਾਨੂੰ ਲੱਗਦਾ ਹੋਣਾ ਕਿ ਅਸੀਂ ਇਹੀ ਕੰਮ ਕਰਨਾ। ਅਸੀਂ ਤਾਂ ਇੱਕ ਇਹਨਾਂ ਦਾ ਹੋਰ ਪੰਗਾ ਲੀਡਰਾਂ ਦਾ, ਇਹਨਾਂ ਦੇ ਜਿਹੜੇ ਜਵਾਕ ਜੇ ਨੇ ਆ ਸਾਰੇ ਆ ਜਿਹੜੇ, ਜਿਵੇਂ ਸੁਖਬੀਰ ਬਾਦਲ ਹੈ, ਹੁਣ ਵਿਚਾਰਾ ਹੁਣ ਕੀ ਕਰੇ, ਹੁਣ ਜਿੰਨੀ ਕੁ ਅਕਲ ਹੈ ਉਨੇ ਕੁ ਬੋਲ ਪੈਂਦਾ ਉਹ, ਹਨਾ। ਇੱਕ ਤਾਂ ਹੁੰਦਾ ਮੰਦ ਬੁੱਧੀ, ਚਲ ਮੰਦ ਬੁੱਧੀ ਵੀ ਕੋਈ ਬੁੱਧੀ ਤਾਂ ਹੁੰਦੀ ਹੈ, ਉਹ ਤਾਂ ਬੰਦ ਬੁੱਧੀ ਹੈ। ਹੁਣ ਆਪਾਂ ਤਾਂ ਹੋਰ ਵੀ ਕੰਮ ਕਰ ਲਾਂਗੇ, ਆਪਾਂ ਨੂੰ ਤਾਂ ਬਹੁਤ ਕੋਈ ਨਾ ਕੋਈ ਆਪਾਂ ਤਾਂ ਕਰਕੇ ਆਏ ਹੋਏ ਆ, ਨਾਨ ਪੋਲੀਟੀਕਲ ਬੈਕਗ੍ਰਾਉਂਡ ਤੋਂ ਆਏ ਹੋਏ ਆ, ਮੋਬਾਈਲ ਠੀਕ ਕਰ ਲਾਂਗੇ, ਕੋਈ ਹੋਰ ਕੰਮ ਕਰ ਲਾਂਗੇ, ਖੇਤੀ ਕਰ ਲਾਂਗੇ। ਆ ਲੀਡਰਾਂ ਦੇ ਜਵਾਕਾਂ ਨੂੰ ਕੱਖ ਨਹੀਂ ਕਰਨਾ ਆਉਂਦਾ। ਇਹ ਨਵੀਂ ਕਿਸਮ ਦੇ ਬੇਰੁਜ਼ਗਾਰੀ ਪੈਦਾ ਹੋ ਗਏ, ਮੈਨੂੰ ਹੋਰ ਸਿਆਪਾ ਪਿਆ ਪਿਆ ਹੁਣ ਨਵਾਂ ਇਹ। ਇਹਨਾਂ ਦਾ ਕੀ ਕਰੀਏ ਹੁਣ? ਇਹ ਨਵੀਂ ਕਿਸਮ ਦੇ ਬੇਰੁਜ਼ਗਾਰ ਨੇ, ਕਹਿੰਦੇ ਸਾਨੂੰ ਜਿਤਾਓ। ਕਿਉਂ ਮੈਂ ਜਿਤਾਈਏ? ਲੋਕ ਜਿਤਾਉਣਗੇ, ਮੈਂ ਜਿਤਾਉਣਾ ਜੀ। ਲੋਕਾਂ ਕੋਲ ਜਾਂਦੇ ਨੇ, ਲੋਕ ਛਿੱਤਰ ਕੱਢਦੇ ਨੇ ਮੂਹਰੋਂ, ਆ ਜਾਓ ਕਹਿੰਦੇ ਤੁਹਾਨੂੰ ਹੀ ਉਡੀਕਦੇ ਸੀ। ਆ ਰੋਡ ਸ਼ੋਅ ਕੱਢਣ ਲੱਗਿਆ ਹੋਇਆ ਪੰਜਾਬ ਬਚਾਓ। ਇੱਕ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਪੰਜਾਬ ਕੀਹਤੋਂ ਬਚਾਈਏ, ਇਸੇ ਇਹਨਾਂ ਨੂੰ ਤਾਂ ਬਚਾ ਕੇ ਹਟਿਆ ਜੇ ਹੁਣੀ। ਉਹਦੇ ਉੱਤੇ ਛਾਤਰੀ ਲਾ ਰੱਖੀ ਹੈ ਜੀਪ ਜੀ ਤੇ, ਵੀ ਕਿਤੇ ਕਾਕਾ ਜੀ ਨੂੰ ਗਰਮੀ ਨਾ ਲੱਗ ਜੇ। ਲੈ ਇਹ ਟੈਂਪਰੇਚਰ ਤਾਪਮਾਨ ਪੁੱਛ ਕੇ ਜਾਂਦੇ ਆ ਇਹ। ਪੰਜਾਬ ਦੇ ਵਿੱਚ ਜੇ ਕਦੇ ਵੋਟਾਂ ਮੰਗਣ ਵੀ ਜਾਣਾ ਹੋਵੇ ਤਾਂ ਤਾਪਮਾਨ ਪੁੱਛ ਕੇ ਜਾਂਦੇ ਆ, temperature, how much is the temperature sir? It's forty degree. Oh my God, it's too hot. ਜਦੋਂ ਤੀਹ ਡਿਗਰੀ ਹੋਇਆ ਉਦੋਂ ਦੱਸਿਓ, ਦੋ ਕੁ ਘੰਟਿਆਂ ਵਾਸਤੇ ਪੰਜਾਬ ਬਚਾਵਾਂਗੇ ਫਿਰ। ਇਹ ਨੇ ਜਿੰਨੇ ਚਿਰ 'ਚ ਇਹ ਤਿਆਰ ਹੁੰਦੇ ਆ ਉਨੇ ਚਿਰ 'ਚ ਮੈਂ ਪੰਦਰਾਂ ਪਿੰਡ ਕੱਢ ਦਿੰਦਾ, ਕਿਉਂਕਿ ਅਸੀਂ ਕਾਹਦਾ ਥੱਕਣਾ। ਮੈਨੂੰ ਪੱਤਰਕਾਰ ਕਹਿੰਦੇ ਆਪ ਇਤਨੀ ऊंचाई पर चले गए हैं। मैं कहा अच्छा जी, डर नहीं लगता आपको? मैंने कहा किस बात का? कहीं नीचे आ गए तो? ਮੈਂ ਕਿਹਾ ਚਾਲੀ ਚਾਲੀ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਹੋਏ ਆ, ਥੱਲੇ ਤਾਂ ਪਾਣੀ ਹੈ, ਅੱਧੂ ਬਾਅਦ ਥੱਲੇ ਤਾਂ ਹੁਣ ਦੱਸੋ ਕਿੱਥੇ ਜਾਈਏ। ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ, ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ। ਡਰ ਲੱਗਦਾ ਤਾਂ ਨੀਲੀ ਛਤਰੀ ਵਾਲੇ ਤੋਂ ਡਰ ਲੱਗਦਾ, ਬਸ ਉਹਦੀ ਛਤਰ ਛਾਇਆ ਥੱਲੇ ਆ।
ਸੋ ਇਹ ਰੋਜ਼ ਡਰਦੇ ਆ, ਇਹ ਕਦੇ ਆਪਦੇ ਬੌਸ ਤੋਂ ਡਰਦੇ ਆ, ਕਦੇ ਇਹਨਾਂ ਦਾ ਕੋਈ ਪੁੱਛਦਾ ਹੈ ਨਹੀਂ। ਮੈਂ ਦੇਖਿਆ ਹੋਇਆ ਇਹਨਾਂ ਦਾ ਸਿਸਟਮ, ਮੇਲੇ 'ਚ ਮਰੂਦਾਂ ਨੂੰ ਕੋਈ ਨਹੀਂ ਪੁੱਛਦਾ ਉੱਥੇ, ਠੀਕ ਆ, ਉਹੀ ਤੁਰੇ ਫਿਰਦੇ ਰਹਿੰਦੇ, ਇੱਧਰ ਨੂੰ ਲੰਘ ਗਏ, ਇੱਧਰ ਨੂੰ ਲੰਘ ਗਏ। ਸੋ ਵੀਰੋ, ਆ ਹੁਣ ਇੱਕ ਦੂਜੇ ਦੇ ਵਿੱਚ ਵੱਜੀ ਜਾਂਦੇ ਆ। ਉੱਥੋਂ ਵਾਲਾ ਚੱਕ ਕੇ ਬਠਿੰਡੇ ਵਾਲਾ ਚੱਕ ਕੇ ਲੁਧਿਆਣੇ ਮਾਰਿਆ, ਸੰਗਰੂਰ ਵਾਲਾ ਚੱਕ ਕੇ ਅਨੰਦਪੁਰ ਸਾਹਿਬ ਮਾਰਿਆ, ਖਡੂਰ ਸਾਹਿਬ ਵਾਲਾ ਚੱਕ ਕੇ ਸੰਗਰੂਰ ਮਾਰਿਆ। ਇਹਨੂੰ ਆਪਸ 'ਚ ਨਹੀਂ ਪਤਾ ਲੱਗਦਾ ਕਿੱਧਰੋਂ ਕਿਹਨੂੰ ਕੀ ਕਰੀਏ। ਬਈ ਲੋਕਲ ਬੰਦੇ ਆ, ਦੇਖੋ ਹੁਣ ਸ਼ੈਰੀ ਕਲਸੀ ਤੁਹਾਡਾ ਆਪਣਾ ਜਵਾਕ ਹੈ, ਤੁਹਾਡਾ ਆਪਣਾ ਪੁੱਤ ਹੈ, ਜਦੋਂ ਮਰਜ਼ੀ ਜਾ ਕੇ ਘਰੇ ਕੰਮ ਕਰਾ ਲਿਓ। ਇਦੋਂ ਪਹਿਲਾਂ ਦੇਖੋ ਤੁਹਾਡਾ ਗੁਰਦਾਸਪੁਰੀਆਂ ਦਾ ਬਹੁਤ ਠੀਕ ਕਰਨ ਦਾ ਬਹੁਤ ਵਧੀਆ ਮੌਕਾ ਹੈ। ਮੇਰੀ ਗੱਲ ਮੰਨ ਲਓ, ਮੇਰੇ ਬੱਤੀ ਦੰਦ ਨੇ, ਗੱਲਾਂ ਮੇਰੀਆਂ ਸੱਚੀਆਂ ਹੋ ਜਾਂਦੀਆਂ ਨੇ। ਆਹ ਸਹੀ ਕਰਨ ਦਾ ਮੌਕਾ ਹੈ, ਨਹੀਂ ਤੁਹਾਡੇ ਬਾਰੇ ਐਂ ਕਹਿਣ ਲੱਗ ਗਏ ਗੁਰਦਾਸਪੁਰੀਆਂ ਦਾ ਕੀ ਹੈ, ਜਿਹੜਾ ਮਰਜ਼ੀ ਖੜਾ ਕਰ ਦੋ, ਵੋਟਾਂ ਪਾਈ ਦਿੰਦੇ ਨੇ। ਇਦੋਂ ਪਹਿਲਾਂ ਆਪਾਂ ਬੰਬੇ ਵਾਲਾ ਇੱਕ ਪਹਿਲਾਂ ਵਿਨੋਦ ਖੰਨਾ ਲੈ ਲਿਆ ਸੀ, ਉਦੋਂ ਬਾਅਦ ਉਹ ਨਲਕੇ ਵਾਲਾ ਲੈ ਲਿਆ। ਉਹਨੇ ਪਤੰਦਰ ਨੇ ਫਿਲਮਾਂ 'ਚ ਬਾਰਡਰ ਦੇ ਪਰਲੇ ਪਾਸੇ ਨਲਕੇ ਬਹੁਤ ਪੱਟੇ ਨੇ, ਇੱਧਰ ਲਵਾਇਆ ਹੈ ਨਹੀਂ ਕੋਈ ਕਾਦੀਆਂ 'ਚ ਜਾਂ ਕੋਈ ਕਿਤੇ ਨਾਕਾ ਨਲਕਾ ਲਵਾਇਆ ਹੋਵੇ। ਸੋ ਹੁਣ ਮੌਕਾ ਹੈ, ਆਪਦੇ ਜਵਾਕ ਨੂੰ ਵੋਟਾਂ ਪਾਓ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਪਦੇ ਲੋਕਲ ਜਵਾਕ ਨੂੰ ਵੋਟਾਂ ਪਾਓ, ਤਾਂ ਕਿ ਉਹ ਜਿਹਨੇ ਜਿਹਨੇ ਤੁਹਾਡਿਆਂ ਜਿਹਨੇ ਤੁਹਾਡੇ ਵਰਗੀ ਜ਼ਿੰਦਗੀ, ਤੁਹਾਡੇ ਵਰਗੀ ਗਰੀਬੀ ਹੰਢਾਈ ਹੋਈ ਆ, ਉਹਨੂੰ ਵੋਟਾਂ ਪਾਓ। ਜਿਹਦੇ ਪਿੰਡੇ ਤੇ ਪਤਾ ਉਹਨੂੰ ਕਿ ਆ ਇੰਨਾ ਬੁਰਾ ਹਾਲ ਹੈ ਇੱਥੇ, ਜਿਹੜਾ ਕੱਲੀ ਕੱਲੀ ਗਲੀ ਜਾਣਦਾ, ਜਿਹੜਾ ਕੱਲਾ ਕੱਲਾ ਸੀਵਰੇਜ ਦਾ ਢੱਕਣ ਜਾਣਦਾ, ਉਹਨੂੰ ਵੋਟਾਂ ਪਾਓ। ਆਪਾਂ ਨੇ ਕੀ ਲੈਣਾ ਉਹਨਾਂ ਤੋਂ, ਬੰਬੇ ਵਾਲਿਆਂ ਤੋਂ। ਸੋ ਵੀਰੋ, ਮੈਂ ਵੀ ਕਲਾਕਾਰ ਸੀ, ਪਰ ਮੈਂ ਇਹ ਨਹੀਂ ਹੈਗਾ ਕਿ ਕਲਾਕਾਰੀ ਚ ਆ ਕਲਾਕਾਰੀ ਛੱਡ ਕੇ ਆ ਗਿਆ, ਉਹ ਤੋਂ ਬਾਅਦ ਫੇਰ ਕਰੀ ਜਾਵਾਂ। ਨਾ, ਇਹ ਜਿਹੜੀ ਰਾਜਨੀਤੀ ਹੈ ਨੌ ਤੋਂ ਪੰਜ ਵਾਲੀ ਗੇਮ ਨਹੀਂ ਹੈਗੀ ਇਹ। ਇਹਦਾ ਕੋਈ ਪਤਾ ਨਹੀਂ ਕਿੱਥੇ ਕਦੋਂ ਫੋਨ ਆ ਜੇ ਲੋਕਾਂ ਦਾ ਕਿ ਮੈਨੂੰ ਹਸਪਤਾਲ ਜਾ ਜਾਣਾ ਜੀ, ਜ਼ਰੂਰੀ ਸਾਨੂੰ ਡਾਕਟਰ ਤੇ ਉੱਥੇ ਹਸਪਤਾਲ ਦਾਖਲ ਕਰਾਓ। ਇਹ ਤਾਂ ਸੇਵਾ ਹੈ ਜੀ, ਸੇਵਾ ਕਰ ਰਹੇ ਹਾਂ, ਪੈਸੇ ਕਮਾਉਣ ਨਹੀਂ ਆਇਆ ਮੈਂ। ਅਸੀਂ ਪੈਸੇ ਕਮਾਉਣ ਨਹੀਂ ਆਏ। ਪੈਸੇ ਕਮਾਉਣੇ ਹੁੰਦੇ ਫਿਲਮਾਂ ਚੋਂ ਕਮਾ ਲੈਂਦੇ, ਪੈਸੇ ਕਮਾਉਣੇ ਹੁੰਦੇ ਬਹੁਤ ਟੀਵੀਆਂ ਚੋਂ, ਲਾਫਟਰ ਸ਼ੋਆਂ ਚੋਂ ਕਮਾ ਲੈਂਦੇ। ਪਰ ਮੈਂ ਵੀ ਸੋਚਿਆ ਭਗਵੰਤ ਮਾਨਾ, ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ। ਜਦੋਂ ਚੁੱਲ੍ਹਿਆਂ 'ਚ ਹੀ ਅੱਗ ਬੁਝੀ ਜਾਂਦੀ ਹੈ, ਤੂੰ ਕਿਵੇਂ ਹਸਾਏਂਗਾ? ਆ ਜਾ ਆਪਾਂ ਕਰੀਏ ਠੀਕ ਪੰਜਾਬ ਨੂੰ, ਆਪਣੇ ਯੋਗਦਾਨ ਤਾਂ ਪਾ ਦਈਏ। ਚੱਲ ਆਓ ਆਪਾਂ ਇਕੱਠੇ ਹੋ ਕੇ ਪੰਜਾਬ ਠੀਕ ਕਰੀਏ। ਐਡੀ ਕਿਹੜੀ ਗੱਲ ਹੈ ਯਾਰ, ਆਪਣਾ ਆਪਣਾ ਵਤਨ ਹੈ। ਜੇ ਆਪਣੇ ਘਰ 'ਚ ਕੋਈ ਗੰਦ ਪੈ ਜੇ ਆਪਾਂ ਹੀ ਠੀਕ ਕਰਦੇ ਹਾਂ, ਕੋਈ ਬਾਹਰੋਂ ਆ ਕੇ ਤਾਂ ਨਹੀਂ ਕਰਕੇ ਜਾਂਦਾ ਨਾ। ਤੁਸੀਂ ਇਹ ਨਾ ਸੋਚਿਓ ਕਿ ਆਪਣੇ ਪੰਜਾਬ ਨੂੰ ਕੋਈ ਬਾਈਡਨ ਆ ਕੇ ਠੀਕ ਕਰੂਗਾ ਜਾਂ ਕਲਿੰਟਨ ਆ ਕੇ ਠੀਕ ਕਰੂਗਾ, ਆਪਾਂ ਨੂੰ ਕਰਨਾ ਪੈਣਾ। ਆਪਦੇ ਮਰੇ ਬਿਨਾ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਵੀਰੋ, ਰੋਏ ਬਿਨਾ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ। ਆਪਾਂ ਨੂੰ ਠੀਕ ਕਰਨਾ ਪੈਣਾ ਪੰਜਾਬ, ਔਰ ਆਪਾਂ ਕਰਾਂਗੇ। ਮੈਂ ਨਹੀਂ ਕਹਿੰਦਾ ਮੇਰੇ ਮਗਰ ਲੱਗੋ, ਮੈਂ ਕਹਿੰਦਾ ਮੇਰੇ ਬਰਾਬਰ ਲੱਗੋ। ਮੈਂ ਤੁਹਾਨੂੰ ਪੰਜਾਬ ਨੂੰ ਆ ਛੇ ਮਹੀਨੇ, ਸੱਤ ਅੱਠ ਮਹੀਨੇ, ਹੁਣ ਤਾਂ ਰੰਗ ਜੇ ਦਿਖਣ ਤਾਂ ਲੱਗ ਗਏ ਨਾ, ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ। ਇੱਕ ਬੰਦਾ ਕਹਿ ਦੇ ਇੱਕ ਰੁਪਈਆ ਵੀ ਲੱਗਿਆ ਹੋਵੇ ਨੌਕਰੀ ਦਾ, ਇੱਕ ਰੁਪਈਆ। ਕੋਈ ਪਟਵਾਰੀ ਲੱਗਿਆ, ਕੋਈ ਪੁਲਿਸ ਇੰਸਪੈਕਟਰ ਲੱਗੀਆਂ ਨੇ ਕੁੜੀਆਂ, ਜੱਜ ਵੀ ਲੱਗੀਆਂ ਨੇ ਕੁੜੀਆਂ, ਇੱਕ ਰੁਪਈਆ ਕਹਿ ਦੇ, ਸਾਬਤ ਕਰ ਦੇ ਇੱਕ ਰੁਪਈਆ। ਫਿਰ ਪਾਣੀ, ਨਹਿਰਾਂ ਦਾ ਪਾਣੀ ਹੁਣ ਟੇਲਾਂ ਤੱਕ ਪਾਣੀ ਪਹੁੰਚ ਰਿਹਾ, ਨਵੀਆਂ ਕੱਸੀਆਂ ਬਣਾ ਰਹੇ ਹਾਂ, ਅੰਡਰਗਰਾਉਂਡ ਪਾਈਪਾਂ ਪਾ ਰਹੇ ਹਾਂ। ਪਹਿਲਾਂ ਇਹ ਮੁੱਦਾ ਹੀ ਨਹੀਂ ਹੁੰਦਾ ਸੀ, ਉਹਨੂੰ ਪਤਾ ਹੀ ਨਹੀਂ ਸੀ ਇਹ ਕੀ ਹੁੰਦਾ। ਪਾਣੀ ਸਾਡਾ ਧਰਤੀ ਥੱਲੇ ਜਾਈ ਜਾਂਦਾ, ਚਾਰ ਚਾਰ ਸੌ, ਪੰਜ ਪੰਜ ਸੌ, ਛੇ ਛੇ ਸੌ ਫੁੱਟ ਤੇ ਪਾਣੀ ਚਲਾ ਗਿਆ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਸਾਹਿਬ ਦੇ ਤਿੰਨੋਂ ਦਰਜੇ, ਹਵਾ ਦਾ, ਪਾਣੀ ਦਾ ਤੇ ਧਰਤੀ, ਆਪਾਂ ਕਾਇਮ ਹੀ ਨਹੀਂ ਰੱਖ ਸਕੇ, ਹੁਣ ਰੱਖਾਂਗੇ। ਵੀਰੋ, ਮੈਂ ਇੱਕ ਬੇਨਤੀ ਕੀਤੀ ਸੀ, ਅੱਜ ਵੀ ਕਰਕੇ ਜਾਣਾ। ਮੈਂ ਬੇਨਤੀ ਕੀਤੀ ਸੀ, ਪੂਸਾ ਚੁਤਾਲੀ ਜਿਹੜੀ ਹੈ ਨਾ, ਪੂਸਾ ਚੁਤਾਲੀ, ਇਹ ਇਹ ਕਿਸਮ ਨਾ ਬੀਜਿਓ, ਕਿਉਂਕਿ ਇਹ ਇੱਕ ਸੌ ਬਵੰਜਾ ਤੋਂ ਇੱਕ ਸੌ ਪਚਵੰਜਾ ਦਿਨ ਲੈਂਦੀ ਹੈ ਪੱਕਣ ਨੂੰ, ਤੇ ਇਹਦੀ ਪਰਾਲੀ ਵੀ ਜ਼ਿਆਦਾ ਹੁੰਦੀ ਹੈ। ਤੇ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਸਤਾਈ, ਪੀ ਆਰ ਇੱਕ ਸੌ ਅਠਾਈ, ਪੀ ਆਰ ਇੱਕ ਸੌ ਉਨੱਤੀ, ਪੀ ਆਰ ਇੱਕ ਸੌ ਤੀਹ, ਇਹ ਆਪਣੀ ਖੇਤੀਬਾੜੀ ਯੂਨੀਵਰਸਿਟੀ ਨੇ ਕੱਢੀਆਂ ਨੇ ਨਵੀਆਂ, ਜਿਹੜੇ ਬੀਜ ਆਪਣਾ ਲੁਧਿਆਣੇ ਆ ਬੀਜੋਗੇ, ਦਾਣਾ ਦਾਣਾ ਚੱਕਾਂਗੇ ਔਰ ਅਠਤਾਲੀ ਘੰਟਿਆਂ ਤੋਂ ਕੀ ਚੌਵੀ ਘੰਟਿਆਂ 'ਚ ਹੀ ਪੇਮੈਂਟ ਹੋਊਗੀ। ਮੈਂ ਬੇਨਤੀ ਕੀਤੀ ਸੀ, ਬਹੁਤ ਵੱਡੇ ਅਖਬਾਰ ਨੇ, ਦੇਸ਼ ਦੇ ਅੰਗਰੇਜ਼ੀ ਦੇ ਅਖਬਾਰ ਨੇ, ਟਾਈਮਜ਼ ਆਫ ਇੰਡੀਆ ਨੇ ਫਰੰਟ ਪੇਜ ਲਾਇਆ ਦਸ ਕੁ ਦਿਨ ਪਹਿਲਾਂ ਕਿ ਇੱਕ ਬੇਨਤੀ ਤੇ ਤੇਤੀ ਪਰਸੈਂਟ ਲੋਕਾਂ ਨੇ ਜਿਹੜੀ ਪੂਸਾ ਚੁਤਾਲੀ ਨਹੀਂ ਬੀਜੀ, ਉੱਥੇ ਛੱਬੀ ਬੀਜੀ। ਵੀਰੋ, ਚਾਰ ਸੌ ਸਤੱਤਰ ਕਰੋੜ ਰੁਪਏ ਦਾ ਬਿਜਲੀ ਦਾ ਬਚ ਗਿਆ ਤੇ ਪੰਜ ਬਿਲੀਅਨ ਕਿਊਬਿਕ ਮੀਟਰ ਪਾਣੀ ਬਚ ਗਿਆ ਥੱਲੇ ਧਰਤੀ 'ਚ। ਆ ਇੰਨਾ ਕਾ ਤੇਤੀ ਪਰਸੈਂਟ ਨਾਲ। ਹੁਣ ਜਾਰੀ ਕਰਤਾ ਲਿਸਟ, ਰੋਸਟਰ ਬਣਾਤਾ, ਪੰਦਰਾਂ ਜੂਨ ਤੋਂ ਸਾਰੇ ਪੰਜਾਬ ਜਦੋਂ ਮਰਜ਼ੀ ਝੋਨਾ ਲਾਇਓ, ਪਰ ਬਾਰਡਰ ਦੇ ਤਾਰ ਵਾਲੇ ਪਰਲੇ ਪਾਸੇ ਵਾਲਾ ਤਰੀਕ ਪਹਿਲਾਂ ਦੇਤੀ ਤੁਹਾਨੂੰ, ਉਹ ਜਿਹੜਾ ਰੋਸਟਰ ਮਿਲ ਜੂਗਾ, ਪਨੀਰੀ ਬੀਜ ਲਓ, ਉਸ ਹਿਸਾਬ ਨਾਲ ਚੱਕੀ ਵੀ ਜਾਊਗੀ, ਸਾਨੂੰ ਵੀ ਪਤਾ ਹੋਊਗਾ ਕਿਹੜੀ ਸਭ ਤੋਂ ਪਹਿਲਾਂ ਆ ਰਹੀ ਹੈ, ਕਿਹੜੀ ਕਿਹੜੇ ਇਲਾਕੇ 'ਚ ਜਿਹੜੀ ਫਸਲ ਹੈ। ਬਹੁਤ ਪਲੈਨਿੰਗ ਨਾਲ ਚੱਲਦਾ ਜੀ ਮੈਂ। ਮੈਂ ਨਹੀਂ ਹੁੰਦਾ ਕਿ ਨਹੀਂ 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 ਇੱਧਰ ਆ ਕਰ ਦੋ, ਨੋ ਨੋ, ਮੈਨੂੰ ਸਾਰਾ ਪਤਾ ਹੁੰਦਾ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ, ਜਿਹੜੇ ਜ਼ਿਲ੍ਹਿਆਂ 'ਚ ਨਹਿਰੀ ਪਾਣੀ ਨਾਲ ਹੈ ਉਹਨਾਂ ਦੀ ਗਿਆਰਾਂ ਜੂਨ ਕਰਤੀ, ਬਾਰਡਰ ਦੇ ਪਰਲੇ ਪਾਸੇ ਤਾਰ ਵਾਲਾ ਗਿਆਰਾਂ ਜੂਨ ਹੈ, ਠੀਕ ਹੈ ਨਾ? ਬਿਜਲੀ ਮਿਲੂਗੀ। ਪਿਛਲੀ ਵਾਰ ਆਪਾਂ ਨੂੰ ਪੰਦਰਾਂ ਤੋਂ ਅਠਾਰਾਂ ਆ ਜ਼ਿਲ੍ਹੇ ਲਾਉਣਗੇ, ਉੱਨੀ ਤੋਂ ਬਾਈ ਆ ਜ਼ਿਲ੍ਹੇ ਲਾਉਣਗੇ। ਉਦੋਂ ਕਾਰਨ ਕੀ ਸੀ? ਉਦੋਂ ਬਿਜਲੀ ਇੱਕਦਮ ਨਹੀਂ ਹੈਗੀ ਸੀ ਇੰਨੀ। ਫਿਰ ਆਪਾਂ ਬਿਜਲੀ ਦੀ ਆਪਣੀ ਜਿਹੜੀ ਕੋਲੇ ਦੀ ਖਾਨ ਹੈ ਝਾਰਖੰਡ 'ਚ, ਉਹ ਚਲਾਈ, ਉਹ ਚਲਾ ਕੇ ਕੋਲਾ ਆਮ ਕੀਤਾ, ਫਿਰ ਥਰਮਲ ਪਲਾਂਟ ਖਰੀਦਿਆ। ਹੁਣ ਪੰਦਰਾਂ ਤਰੀਕ ਤੋਂ ਜਿੰਨੀ ਮਰਜ਼ੀ ਬਿਜਲੀ ਲੈ ਲਿਓ, ਬਿਜਲੀ ਆਮ ਪਈ ਹੈ ਪੰਜਾਬ ਕੋਲੇ। ਪੰਜਾਬ ਬਿਜਲੀ ਵੇਚ ਰਿਹਾ ਇਸ ਵਕਤ, ਤੇ ਨਾਲੇ ਬਿਜਲੀ ਆਉਂਦੀ ਵੀ ਦਿਨੇ ਹੈ। ਸਤਿ ਸ਼੍ਰੀ ਅਕਾਲ ਜੀ। ਸ਼ੈਰੀ ਨੇ ਦੱਸਿਆ ਜਿਵੇਂ ਬਿਜਲੀ ਆਉਂਦੀ ਵੀ ਦਿਨੇ ਹੈ। ਮੈਂ ਬਿਜਲੀ ਦੇ ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਸਾਰੀ ਦੁਨੀਆ ਦੇ ਅਫਸਰ ਜਿਹੜੇ ਦਫ਼ਤਰ ਨੇ, ਸਾਰੀ ਦੁਨੀਆ ਦੇ ਦਫ਼ਤਰ ਦਿਨੇ ਲੱਗਦੇ ਆ, ਉਹ ਜ਼ਿਮੀਂਦਾਰ ਦਾ ਦਫ਼ਤਰ ਰਾਤ ਨੂੰ ਦੋ ਵਜੇ ਕਿਉਂ ਲਾਉਂਦੇ ਹੋ? ਵੀ ਰਾਤ ਨੂੰ ਦੋ ਵਜੇ ਲਾਈਟ ਆਊ ਜੀ, ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ ਸੌਂ ਸਕਦਾ। ਹੁਣ ਬਿਜਲੀ ਦਾ ਜਦੋਂ ਮਰਜ਼ੀ ਬਟਨ ਦੱਬਿਓ, ਤੁਹਾਡੇ ਕੋਲ ਮੋਟਰ ਚੱਲੂਗੀ, ਨਾਲ ਖੇਤੀ ਵਾਲਾ ਪਾਣੀ ਵੀ ਆਊਗਾ। ਦੂਜਾ ਜਿਹੜਾ ਨਹਿਰੀ, ਜਦੋਂ ਨਹਿਰੀ ਪਾਣੀ ਆਉਣ ਲੱਗ ਗਿਆ, ਆਪਾਂ ਉਣਾਹਠ ਪਰਸੈਂਟ ਤੇ ਪਹੁੰਚ ਗਏ। ਉਣਾਹਠ ਪਰਸੈਂਟ ਤੇ ਇੱਕੀ, ਜਦੋਂ ਆਪਾਂ ਸਹੁੰ ਚੱਕੀ ਸੀ ਉਦੋਂ ਇੱਕੀ ਸੀ, ਉਣਾਹਠ ਪਰਸੈਂਟ ਤੇ ਪਹੁੰਚ ਗਏ ਵੀਰੋ। ਜਿੱਦੇ ਸੱਤਰ ਤੇ ਪਹੁੰਚ ਗਿਆ, ਛੇ ਸੱਤ ਮਹੀਨਿਆਂ ਨੂੰ ਬਸ ਖਾਲ ਬਣੀ ਜਾਂਦੇ ਨੇ, ਪਾਈਪਾਂ ਥੱਲੇ ਪਈ ਜਾਂਦੀਆਂ ਨੇ, ਸੱਤਰ ਤੇ ਪਹੁੰਚ ਗਏ। ਸਾਢੇ ਚੌਦਾਂ ਲੱਖ ਚੋਂ ਛੇ ਲੱਖ ਟਿਊਬਵੈੱਲ ਪੰਜਾਬ ਦਾ ਬੰਦ ਹੋ ਜਾਊਗਾ, ਕਿਉਂਕਿ ਨਹਿਰੀ ਪਾਣੀ ਆ ਆਇਆ ਹੋਊਗਾ, ਫਿਰ ਮੋਟਰ ਚਲਾਉਣ ਦੀ ਲੋੜ ਨਹੀਂ। ਉਹਦੇ ਨਾਲ ਜਿਹੜਾ ਛੇ ਸੱਤ ਹਜ਼ਾਰ ਕਰੋੜ ਬਚੂਗਾ, ਉਹਦੇ ਚੋਂ ਸਿਰਫ ਬਵੰਜਾ ਸੌ ਤੋਂ ਪਚਵੰਜਾ ਸੌ ਦੀ ਗਰੰਟੀ ਹੈ ਜਿਹੜੀ ਮੈਂ ਗਰੰਟੀ ਦਿੱਤੀ ਸੀ। ਮੈਂ ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਏ ਵਾਲੀ ਸਨਮਾਨ ਵਾਲੀ, ਉਹ ਪੂਰੀ ਕਰੂੰਗਾ ਸਭ ਤੋਂ ਪਹਿਲਾਂ। ਅਸੀਂ ਅਸੀਂ ਉਹ ਨਹੀਂ ਕਹਿੰਦੇ ਵੀ ਹੋਈ ਉਹੀ ਪਾਣੀ ਤੇ ਬੱਸਾਂ ਚਲਾ ਦਾਂਗੇ। ਪਾਣੀ ਤੇ ਬੱਸਾਂ ਕਿੱਥੇ ਚਲਾ ਲਾ, ਸੜਕ ਵਾਲੀਆਂ ਹੀ ਚਲਾ ਲਾ, ਉਹੀ ਬਹੁਤ ਹੈ। ਪਾਣੀ ਤੇ ਬੱਸਾਂ ਚਲਾ ਦਾਂਗੇ, ਮੰਗਲ ਗ੍ਰਹਿ ਤੇ ਰੈਲੀ ਕਰਾਂਗੇ, ਗੱਲ ਹੈ ਕੋਈ ਬੰਦੇ ਵਾਲੀ ਯਾਰ? ਸੋ ਪਹਿਲਾਂ ਬੇਸਿਕ ਨੀਡਸ ਤਾਂ ਪੂਰੀਆਂ ਕਰ ਲਓ। ਅੱਜ ਕੇਜਰੀਵਾਲ ਸਾਹਿਬ ਪਹੁੰਚ ਚੁੱਕੇ ਨੇ ਇਸ ਵਕਤ ਅੰਮ੍ਰਿਤਸਰ ਸਾਹਿਬ। ਮੈਂ ਜਾਣਾ ਇੱਥੋਂ ਜਾਣ ਸਾਰ ਦਰਬਾਰ ਸਾਹਿਬ ਮੱਥਾ ਟੇਕਾਂਗੇ, ਦੁਰਗਿਆਣਾ ਮੰਦਿਰ ਮੱਥਾ ਟੇਕਾਂਗੇ, ਰੋਡ ਸ਼ੋਅ ਹੈ ਕੱਲ ਨੂੰ, ਸਾਰੇ ਸੰਗਠਨ ਦੀ ਮੀਟਿੰਗ ਹੈ। ਵੀਰੋ, ਇਹਨਾਂ ਨੇ ਸੋਚਿਆ ਸੀ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ, ਪਰ ਇਹਨਾਂ ਨੂੰ ਪਤਾ ਨਹੀਂ ਸੀ ਕਿ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ। ਤੁਸੀਂ ਤਾਂ ਦਰਿਆ ਦੇ ਇਲਾਕੇ ਵਾਲੇ ਲੋਕ ਹੋ, ਤੁਹਾਨੂੰ ਤਾਂ ਵੱਧ ਪਤਾ। ਸੋ ਵੀਰੋ, ਇਹਨਾਂ ਦੇ ਮਗਰ ਨਾ ਲੱਗਿਓ। ਮੈਨੂੰ ਇੱਕ ਬਹੁਤ ਵਧੀਆ ਕਿਸੇ ਨੇ ਗੱਲ ਦੱਸੀ, ਮੈਨੂੰ ਕਹਿੰਦੇ ਬਾਈ ਜੀ ਤੁਹਾਡਾ ਜਿਹੜਾ ਪਿਆਰ ਹੈ ਲੋਕਾਂ 'ਚ ਇੰਨਾ ਜ਼ਿਆਦਾ ਹੋ ਗਿਆ ਕਿ ਤੁਹਾਡੀਆਂ ਜ਼ਿੰਮੇਵਾਰੀਆਂ ਵੱਧ ਗਈਆਂ। ਮੈਂ ਕਿਹਾ ਜੀ ਉਹ ਤਾਂ ਫਿਰ ਜਦੋਂ ਪਿਆਰ ਹੀ ਜ਼ਿਆਦਾ ਹੋ ਜੇ ਫਿਰ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਜਿੱਦੇ ਕਿਤੇ ਮੇਰੇ ਤੇ ਕੋਈ ਇਦਾਂ ਦਾ ਲੱਗ ਗਿਆ ਇਲਜ਼ਾਮ, ਤੁਸੀਂ ਤੁਹਾਡਾ ਦਿਲ ਟੁੱਟ ਜਾਊਗਾ ਫਿਰ ਵੀ ਛੱਡੋ ਪਰੇ ਯਾਰ, ਭਗਵੰਤ ਮਾਨ ਵੀ ਇਹਨਾਂ ਕੰਮਾਂ 'ਚ ਹੀ ਪੈ ਗਿਆ, ਫਿਰ ਛੱਡੋ। ਸੋ ਮੇਰੀ ਜ਼ਿੰਮੇਵਾਰੀ ਬਹੁਤ ਵੱਧ ਗਈ। ਇਸ ਪੱਖੋਂ ਤੁਸੀਂ ਬੇਫਿਕਰ ਰਹੋ ਕਿ ਮੈਂ ਨਾ ਤਾਂ ਕਿਸੇ ਬੱਸ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਖੱਡ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਸ਼ਰਾਬ ਦੇ ਠੇਕੇ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਢਾਬੇ 'ਚ ਹਿੱਸਾ ਪਾਉਣਾ। ਹਿੱਸਾ ਤਾਂ ਮੈਂ ਪਾਉਣਾ, ਪਰ ਮੈਂ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਪਾਉਣਾ, ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ।
ਤਾਂ ਕਰਕੇ ਤੁਹਾਡੇ ਕੋਲੇ ਆਇਆ, ਇਹਨਾਂ ਤੋਂ ਬਚੋ। ਇਹਨਾਂ ਦਾ ਤਾਂ ਇਹਨਾਂ ਨੇ ਤਾਂ ਲੁੱਟ-ਲੁੱਟ ਕੇ ਇਹਨਾਂ ਨੂੰ ਆਪ ਨੂੰ ਨਹੀਂ ਪਤਾ ਕਿੰਨੇ ਕਮਾ ਲਏ। ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਆ ਜਾਣਗੇ ਤੁਹਾਡੇ ਵਾਲੇ ਤਾਂ, ਹਾਂ ਆ ਜਾਣਗੇ। ਆਹ ਜਿਹੜਾ ਪਿਆਰ ਹੈ ਕਿਤੇ ਮਿਲਦਾ? ਆਹ ਪਿਆਰ ਜਿਹੜਾ ਹੈ, ਆਹ ਆਹ ਬਜ਼ੁਰਗ ਲਾ ਰਹੇ ਨੇ ਨਾਰੇ ਜੋਸ਼ ਨਾਲ। ਆ ਮੇਰੇ ਹਜੇ ਵੀ ਮੇਰੇ ਤਾਂ ਇੱਥੋਂ ਫੁੱਲ ਹੀ ਥਿਆਉਂਦੇ ਆ, ਹੈਨਾ? ਪੱਗ ਜਿਹੜੀ ਆ ਫੁੱਲਾਂ ਨਾਲ ਭਰ ਦਿੰਦੇ ਹੋ। ਬਜ਼ੁਰਗ ਜਿਹੜੇ ਨੇ ਉਹ ਮੇਰਾ ਸਿਰ ਪਲੋਸਦੇ ਨੇ। ਮੈਂ ਤਾਂ ਸੋਚਦਾ ਹੁੰਦਾ ਭਗਵੰਤ ਮਾਨਾ ਕਿੱਥੇ ਆਹ ਪਿਆਰ ਹੈ, ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ, ਲੋਕ ਪਿਆਰ ਨਾਲ ਇੰਨਾ ਆਸ਼ੀਰਵਾਦ ਦਿੰਦੇ ਨੇ, ਮੁੰਡੇ ਖੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ। ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਅਕਾਲੀ, ਕਾਂਗਰਸੀ, ਆ ਬੀਜੇਪੀ ਵਾਲੇ ਨੇ, ਇਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਵੀ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਸੋ ਇਹਨਾਂ ਦਾ ਕੋਈ ਪਤਾ ਨਹੀਂ ਵੀਰੋ, ਸੋ ਇਹਨਾਂ ਤੇ ਯਕੀਨ ਨਾ ਕਰਿਓ। ਇਹ ਤਾਂ ਆਪਣੇ ਆਪ ਨੂੰ ਰਜਵਾੜੇ ਸਮਝਦੇ ਨੇ। ਇਹ ਸਮਝਦੇ ਨੇ ਸ਼ਾਇਦ ਸਾਡੇ ਤੋਂ ਥੱਲੇ ਧਰਤੀ ਸਾਰੀ ਸਾਡੇ ਤੋਂ ਥੱਲੇ ਵੱਸਦੀ ਹੈ, ਅਸੀਂ ਧਰਤੀ ਦੇ ਉੱਤੇ ਵੱਸਦੇ ਹਾਂ। ਪਰ ਲੋਕਤੰਤਰ ਹੈ, ਇਹ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ। ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ, ਵੱਡੇ ਵੱਡੇ ਲਾ ਲਏ। ਸੋ ਮੈਂ ਤੁਹਾਡਾ ਇਸ ਗੱਲੋਂ ਇੱਜ਼ਤ ਮਾਣ ਬਹੁਤ ਮੇਰੇ ਦਿਲ 'ਚ ਵਧਿਆ ਕਿ ਤੁਸੀਂ ਇੰਨਾ ਪਿਆਰ ਸਤਿਕਾਰ ਇੰਨੇ ਕਾਫ ਗਰਮੀ ਦੇ ਬਾਵਜੂਦ ਬੈਠੇ ਹੋ। ਤੇ ਹੁਣੇ ਤੁਸੀਂ ਦੇਖ ਲਓਗੇ ਟੀਵੀ ਤੇ, ਤੁਹਾਡੇ ਮੋਬਾਈਲਾਂ ਤੇ ਆ ਜਾਊਗਾ। ਜਾ ਕੇ ਦਰਬਾਰ ਸਾਹਿਬ ਮੱਥਾ ਟੇਕੂੰਗਾ, ਸਾਰੇ ਪੰਜਾਬ ਦੀ ਅਰਦਾਸ ਕਰੂੰਗਾ, ਹੇ ਪ੍ਰਮਾਤਮਾ, ਪੰਜਾਬ ਨੂੰ ਸੂਲੀ ਤੇ ਜਿਹੜਾ ਟੰਗਿਆ ਇਹਨਾਂ ਨੇ ਲੀਡਰਾਂ ਨੇ, ਉਹਨਾਂ ਤੋਂ ਖਹਿੜਾ ਛਡਾ, ਪੰਜਾਬ ਨੂੰ ਤਰੱਕੀ ਦੇ ਰਾਹ ਤੇ ਪਾ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦੇ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ।